ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਹੀਂ, ਇੱਥੇ ਆਉਣੀ ਨਹੀਂ ਤੇ। ਪਾਕਿਸਤਾਨ ਹਾਏ ਹਾਏ! ਕਿਸੇ ਦੀ ਜਾਤੀ ਪੁੱਛ ਕੇ, ਕਿਸੇ ਦਾ ਧਰਮ ਪੁੱਛ ਕੇ, ਕੱਪੜੇ ਲੁਹਾ ਕੇ ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ ਆਦਮੀ ਨੂੰ ਮਾਰਨਾ, ਮੇਰਾ ਖਿਆਲ ਸਾਡੀ ਸੰਸਕ੍ਰਿਤੀ 'ਚ ਇਸ ਤੋਂ ਘਿਨੌਣੀ ਘਟਨਾ ਕੋਈ ਨਹੀਂ ਹੋ ਸਕਦੀ ਜਿਸ ਦੇ ਜਨਾਨੀ ਨੂੰ ਸਾਹਮਣੇ ਖੜ੍ਹਾ ਕਰਕੇ ਉਹਦੇ ਆਦਮੀ ਨੂੰ ਮਾਰ ਦਿੱਤਾ। ਇਹ ਇੱਕ ਮਜ਼ਹਬੀ ਜਨੂਨ ਦੇ ਕਸਾਈ ਲੋਕ, ਹੈਵਾਨੀਅਤ ਦੇ ਮਾੜੇ ਲੋਕ, ਮੈਂ ਸਮਝਣਾ ਵੀ ਉਹ ਜਲਾਦ ਨੇ ਜਿਨ੍ਹਾਂ ਨੇ ਇਹ ਘਟਨਾ ਕੀਤੀ ਹੈ, ਉਹ ਇਨਸਾਨ ਨਹੀਂ ਹੋ ਸਕਦੇ। ਮੈਂ ਦੇਸ਼ ਦੀ ਕੇਂਦਰ ਸਰਕਾਰ ਨੂੰ ਇਹ ਕਹਿਣਾ ਚਾਹਾਂਗਾ ਕਿ ਇਹ ਸ਼ਹੀਦਾਂ ਦਾ, ਸ਼ਹਾਦਤ ਦਾ ਮੁੱਲ ਜਿਹੜਾ ਮੋੜਿਆ ਤੇ ਨਹੀਂ ਜਾ ਸਕਦਾ, ਬਦਲਾ ਜਿਹੜਾ ਵਾ ਬਹੁਤ ਛੇਤੀ ਲਿਆ ਜਾ। ਅੱਜ ਮੈਂ ਕਹਿਣਾ ਚਾਹਾਂਗਾ ਤੁਹਾਡੇ ਚੈਨਲ ਦੇ ਨਾਲ, ਜੋਤੀ ਜੀ, ਇਹ ਜਿਹੜੀ ਘਟਨਾ ਵਾਪਰੀ ਆ, ਇਹ ਪੁਲਵਾਮਾ ਤੋਂ ਬਾਅਦ ਦੂਸਰੀ ਘਟਨਾ ਜਿਹੜੀ ਬਹੁਤ ਵੱਡੀ ਹਾਦਸਾ। ਔਰ ਕੇਂਦਰ ਸਰਕਾਰ ਚਾਹੇ ਐਕਸ਼ਨ ਮੋਡ ਦੀ ਗੱਲ ਕਰਦੀ ਹੈ, ਐਕਸ਼ਨ ਕਦੋਂ ਹੋਏਗਾ ਲੋਕ ਉਡੀਕ ਕਰ, ਲੋਕ ਚਾਹੁੰਦੇ ਐਕਸ਼ਨ ਹੋਣਾ। ਅਸੀਂ ਕਹਿੰਦੇ ਆ ਪੀਕੋ ਪੀਓਕੇ ਲੈਣਾ, ਉਹ ਪੀਓਕੇ ਤੋਂ ਬਾਅਦ ਇਹਨਾਂ ਦੇ ਅੱਡੇ ਤੇ ਨੇਸਤਨਾਬੂਦ ਕੀਤੇ ਜਾਣ। ਪਹਿਲਾਂ ਵੀ ਤਾਂ ਤੁਸੀਂ ਹਿੰਮਤ ਦਿਖਾਈ ਸੀ, ਅੱਜ ਉਸ ਘਟਨਾ ਨੂੰ ਵਾਪਰਿਆ ਵੀ ਅੱਠ ਦਸ ਸਾਲ, ਅੱਠ ਸਾਲ ਹੋ ਚੁੱਕੇ ਨੇ। ਇਹ ਮੈਸੇਜ ਆਉਣਾ ਚਾਹੀਦਾ ਕਿ ਦੇਸ਼ ਦੇ ਅੰਦਰ ਐਸੇ ਲੋਕ ਜਿਹੜੇ ਘਿਨੌਣੀ ਵਾਰਦਾਤ ਕਰਦੇ ਨੇ, ਉਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਣਾ।
ਪਾਕਿਸਤਾਨ ਹਾਏ ਹਾਏ! ਆਤੰਕਵਾਦ ਹਾਏ ਹਾਏ!
ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਟਾਲਾ ਵੱਲੋਂ ਅੱਜ ਅੱਤਵਾਦੀਆਂ ਦੇ ਪੁਤਲੇ ਫੂਕੇ ਗਏ ਬਟਾਲਾ ਅੰਮ੍ਰਿਤਸਰ ਚੌਂਕ ਦੇ ਵਿੱਚ। ਗੱਲਬਾਤ ਕਰ ਲਾਂਗੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਹਲਕਾ ਇੰਚਾਰਜ ਨੇ ਨਰੇਸ਼ ਮਹਾਜਨ ਜੀ। ਮਾਨ ਸਾਹਿਬ, ਕਿਸ ਤਰੀਕੇ ਨਾਲ ਵੇਖਦੇ ਹੋ ਇਸ ਘਟਨਾ ਨੂੰ? ਕਿਉਂਕਿ ਹਰ ਇੱਕ ਸਿਆਸਤਦਾਨ ਵੱਲੋਂ ਟਵੀਟ ਕੀਤਾ ਗਿਆ, ਚਾਹੇ ਸੋਸ਼ਲ ਮੀਡੀਆ ਜ਼ਰੀਏ ਗੱਲ ਕਰ ਲਈਏ ਤਾਂ ਚਾਹੇ ਫਿਰ ਟਵਿੱਟਰ ਜ਼ਰੀਏ ਗੱਲ ਕਰ ਲਈਏ, ਹਰ ਇੱਕ ਨੇ ਇਸ ਘਟਨਾ ਨੂੰ ਬੜੀ ਨਿੰਦਣਯੋਗ ਘਟਨਾ ਦੱਸਿਆ।
ਪਹਿਲਾਂ ਤਾਂ ਤੁਹਾਡਾ ਚੈਨਲ ਦਾ ਸਵਾਗਤ ਆ। ਗੱਲ ਇਹ ਘਟਨਾ ਹੀ ਬੜੀ ਬਹੁਤ ਮੰਦਭਾਗੀ। ਕਿਸੇ ਦੀ ਜਾਤੀ ਪੁੱਛ ਕੇ, ਕਿਸੇ ਦਾ ਧਰਮ ਪੁੱਛ ਕੇ, ਕੱਪੜੇ ਲੁਹਾ ਕੇ ਉਹਨਾਂ ਦੀਆਂ ਪਤਨੀਆਂ ਦੇ ਸਾਹਮਣੇ ਆਦਮੀ ਨੂੰ ਮਾਰਨਾ, ਮੇਰਾ ਖਿਆਲ ਸਾਡੀ ਸੰਸਕ੍ਰਿਤੀ 'ਚ ਇਸ ਤੋਂ ਘਿਨੌਣੀ ਘਟਨਾ ਕੋਈ ਨਹੀਂ ਹੋ ਸਕਦੀ ਜਿਸ ਦੇ ਜਨਾਨੀ ਨੂੰ ਸਾਹਮਣੇ ਖੜ੍ਹਾ ਕਰਕੇ ਉਹਦੇ ਆਦਮੀ ਨੂੰ ਮਾਰ ਦਿੱਤਾ।
ਇਹ ਇੱਕ ਮਜ਼ਹਬੀ ਜਨੂਨ ਦੇ ਕਸਾਈ ਲੋਕ, ਹੈਵਾਨੀਅਤ ਦੇ ਮਾੜੇ ਲੋਕ, ਮੈਂ ਸਮਝਣਾ ਵੀ ਉਹ ਜਲਾਦ ਨੇ ਜਿਨ੍ਹਾਂ ਨੇ ਇਹ ਘਟਨਾ ਕੀਤੀ ਹੈ, ਉਹ ਇਨਸਾਨ ਨਹੀਂ ਹੋ ਸਕਦੇ। ਔਰ ਪਾਕਿਸਤਾਨ ਦੇ ਦੁਆਰਾ ਇਹ ਸਥਾਪਿਤ ਲੋਕ ਨੇ। ਔਰ ਮੈਂ ਸਮਝਣਾ ਵੀ ਇਹ ਜਿਹੜੀ ਛੱਬੀ ਲੋਕਾਂ ਦੀ ਜਾਨ ਗਈ ਹੈ, ਮੈਂ ਦੇਸ਼ ਦੀ ਕੇਂਦਰ ਸਰਕਾਰ ਨੂੰ ਇਹ ਕਹਿਣਾ ਚਾਹਾਂਗਾ ਕਿ ਇਹ ਸ਼ਹੀਦਾਂ ਦਾ, ਸ਼ਹਾਦਤ ਦਾ ਮੁੱਲ ਜਿਹੜਾ ਮੋੜਿਆ ਤੇ ਨਹੀਂ ਜਾ ਸਕਦਾ, ਬਦਲਾ ਜਿਹੜਾ ਵਾ ਬਹੁਤ ਛੇਤੀ ਲਿਆ ਜਾ, ਕਿਉਂਕਿ ਪਹਿਲਾਂ ਵੀ ਅਲਪਸੰਖਿਅਕ ਸਮੁਦਾਇ ਦੇ ਸਿੱਖਾਂ ਦਾ ਨਰਸੰਹਾਰ ਹੋਇਆ, ਪਾਕਿਸਤਾਨ 'ਚ ਮੰਦਰ ਗੁਰਦੁਆਰੇ ਢਾਏ ਗਏ, ਪਾਕਿਸਤਾਨ 'ਚ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਸਰਕਾਰ ਪਾਕਿਸਤਾਨ ਦੀ ਸੁੱਤੀ ਰਹੀ। ਅੱਜ ਮੈਂ ਕਹਿਣਾ ਚਾਹਾਂਗਾ ਤੁਹਾਡੇ ਚੈਨਲ ਦੇ ਮਾਧਿਅਮ, ਜੋਤੀ ਜੀ, ਇਹ ਜਿਹੜੀ ਘਟਨਾ ਵਾਪਰੀ ਆ, ਇਹ ਪੁਲਵਾਮਾ ਤੋਂ ਬਾਅਦ ਦੂਸਰੀ ਘਟਨਾ ਜਿਹੜੀ ਬਹੁਤ ਵੱਡੀ ਹਾਦਸਾ। ਚਾਹੇ ਠੀਕ ਹੈ ਸਾਰਾ ਦੇਸ਼ ਇਸ ਦੀ ਨਿੰਦਾ ਕਰ ਰਿਹਾ, ਮਗਰ ਜੇ ਏਜੰਸੀਆਂ ਦੇ ਇਨਪੁਟ ਸੀ ਯਾਤਰੀਆਂ ਤੇ ਹਮਲਾ ਹੋ ਸਕਦਾ ਤੇ ਦੋਨੋਂ ਸਰਕਾਰਾਂ, ਉੱਤੋਂ ਦੀ ਲੋਕਲ ਸਰਕਾਰ ਜੰਮੂ ਕਸ਼ਮੀਰ ਦੀ, ਕਿਉਂਕਿ ਉਹਦੇ ਤੋਂ ਤੇ ਆਸ ਕੀਤੀ ਨਹੀਂ ਜਾ ਸਕਦੀ, ਉਹ ਸਰਕਾਰ ਤੋਂ ਕਦੀ ਆਸ ਨਹੀਂ ਹੋ ਸਕਦੀ। ਉਹੋ ਹੀ ਸਰਕਾਰ ਹੈ ਜਿੱਥੋਂ ਕਸ਼ਮੀਰੀਆਂ ਨੂੰ, ਪੰਡਤਾਂ ਨੂੰ ਮਾਰ ਕੁੱਟ ਕੇ, ਜਲਾ ਕੇ, ਧੀਆਂ ਭੈਣਾਂ ਦੀ ਇੱਜ਼ਤ ਲੁੱਟ ਕੇ ਕੱਢਿਆ ਗਿਆ, ਉਹੀ ਸਰਕਾਰ ਅੱਜ ਐਨਸੀ ਦੀ ਫਿਰ ਮੌਜੂਦ। ਉਹ ਸਰਕਾਰ ਭਲਾ ਨਹੀਂ ਚਾਹੁੰਦੀ, ਸਰਕਾਰ ਅਮਨ ਔਰ ਭਾਈਚਾਰਾ ਨਹੀਂ ਚਾਹੁੰਦੀ, ਸਰਕਾਰ ਇਹ ਫੇਲੀਅਰ ਹੈ। ਕੇਂਦਰ ਸਰਕਾਰ ਨੂੰ ਜੇ ਇਨਪੁਟ ਸੀ ਤੇ ਕੇਂਦਰ ਸਰਕਾਰ ਵੀ ਫੇਲ ਸਾਬਤ। ਔਰ ਕੇਂਦਰ ਸਰਕਾਰ ਚਾਹੇ ਐਕਸ਼ਨ ਮੋਡ ਦੀ ਗੱਲ ਕਰਦੀ ਹੈ, ਐਕਸ਼ਨ ਕਦੋਂ ਹੋਏਗਾ ਲੋਕ ਉਡੀਕ ਕਰਦੇ, ਲੋਕ ਚਾਹੁੰਦੇ ਐਕਸ਼ਨ ਹੋਣਾ ਹੈ। ਅਸੀਂ ਕਹਿੰਦੇ ਆ ਪੀਕੋ ਪੀਓਕੇ ਲੈਣਾ, ਉਹ ਪੀਓਕੇ ਤੋਂ ਬਾਅਦ ਇਹਨਾਂ ਦੇ ਅੱਡੇ ਤੇ ਨੇਸਤਨਾਬੂਦ ਕੀਤੇ ਜਾਣ। ਪਹਿਲਾਂ ਵੀ ਤਾਂ ਤੁਸੀਂ ਹਿੰਮਤ ਦਿਖਾਈ ਸੀ, ਅੱਜ ਉਸ ਘਟਨਾ ਨੂੰ ਵਾਪਰਿਆ ਵੀ ਅੱਠ ਦਸ ਸਾਲ, ਅੱਠ ਸਾਲ ਹੋ ਚੁੱਕੇ ਸਾਨੂੰ ਉਸ ਘਟਨਾ ਤੋਂ ਬਾਅਦ ਇਹ ਪਾਕਿਸਤਾਨ ਦੇ ਉੱਤੇ ਨੱਥ ਪਾਈ ਨਹੀਂ ਗਈ। ਪਾਕਿਸਤਾਨ ਕਦੀ ਵੀ ਚੰਗੀ ਸੋਚ ਦੇ ਲੋਕ ਨਹੀਂ ਹੈ, ਚਾਹੇ ਦੇਸ਼ ਦੇ ਬਟਵਾਰੇ ਚੋਂ ਨਿਕਲੇ ਨੇ, ਬਟਵਾਰੇ ਦੇ ਜ਼ਖਮਾਂ ਨੂੰ ਭੁੱਲੇ ਨਹੀਂ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਇਹ ਗੱਲ ਕਹੀ ਹੈ, ਇੱਕ ਤੇ ਕੇਂਦਰ ਸਰਕਾਰ ਤੋਂ ਮੈਂ ਮੰਗ ਕਰਾਂਗਾ ਜਿਹੜੇ ਲੋਕ ਇਹਨਾਂ ਦੀ ਗੋਲੀ ਦਾ ਸ਼ਿਕਾਰ ਹੋਏ ਨੇ, ਉਹਨਾਂ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਉਸ ਪਰਿਵਾਰ ਨੂੰ ਜਿਹੜੀ ਹੈ ਕਮ ਸੇ ਕਮ ਦਿੱਤੀ ਜਾਏ ਔਰ ਜ਼ਖਮੀਆਂ ਨੂੰ ਵੀ ਪੰਜਾਹ ਪੰਜਾਹ ਲੱਖ ਰੁਪਈਆ ਜਿਹੜਾ ਵਾ ਦਿੱਤਾ ਜਾਏ, ਕਿਉਂਕਿ ਗੋਲੀ ਦਾ ਅਸੀਂ ਆਤੰਕਵਾਦ ਦੇ ਦੌਰ 'ਚ ਜਿਹੜਾ ਹਾਲਾਤ ਦੇਖੇ ਨੇ, ਉਹ ਆਦਮੀ ਸਾਰੀ ਉਮਰ ਕੰਮ ਨਹੀਂ ਕਰ ਪਾਉਂਦਾ, ਅਪੰਗ ਹੋ ਜਾਂਦਾ। ਉਹਨਾਂ ਦੀ ਡਾਕਟਰੀ ਚਿਕਿਤਸਾ ਮੁਫਤ ਦਿੱਤੀ ਜਾਏ ਔਰ ਦੇਸ਼ ਨੂੰ ਇਹ ਮੈਸੇਜ ਆਉਣਾ ਚਾਹੀਦਾ ਕਿ ਦੇਸ਼ ਦੇ ਅੰਦਰ ਐਸੇ ਲੋਕ ਜਿਹੜੇ ਘਿਨੌਣੀ ਵਾਰਦਾਤ ਕਰਦੇ ਨੇ, ਉਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏ।
ਸਾਹਿਬ, ਹਿੰਦੂ ਸਿੱਖ ਮੁਸਲਿਮ ਈਸਾਈ ਨਾਰਾ ਸੀ, ਪਰ ਉਹ ਕਿਤੇ ਨਾ ਕਿਤੇ ਇਸ ਨਾਰੇ ਨੂੰ ਵੀ ਸ਼ਰਮਸ਼ਾਰ ਕਰਦਾ ਨਾ ਜਿਸ ਤਰੀਕੇ ਨਾਲ ਘਟਨਾ ਵਾਪਰਦੀ ਹੈ, ਕਿਉਂਕਿ ਅੱਜ ਗੱਲ ਕੀਤੀ ਹੈ ਬੀਤੇ ਕੱਲ੍ਹ ਦੀ, ਤਾਂ ਜਿਸ ਤਰੀਕੇ ਨਾਲ ਪਹਿਲਗਾਮ ਦੇ ਵਿੱਚ ਹੋਇਆ, ਉਸ ਤੋਂ ਪਹਿਲਾਂ ਪੁਲਵਾਮਾ ਦੇ ਵਿੱਚ ਹੋਇਆ, ਉਸ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਵੀ ਐਸੇ ਧਰਮਾਂ ਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਨੇ ਲੜਦੇ ਨੇ।
ਦੇਖੋ, ਜਿੱਥੋਂ ਤੱਕ ਸਵਾਲ ਹੈ, ਸਮਾਜ ਦੇ ਸਾਰੇ ਵਰਗ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਵਰਗਾਂ ਦੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਚਾਹੇ ਉਹ ਕਿਸੇ ਵੀ ਮਜ਼ਹਬ ਦੇ ਕਿਉਂ ਨਾ ਹੋਣ। ਮਗਰ ਜਦੋਂ ਕਿਸੇ ਦੀ ਸ਼ੈ ਮਿਲ ਜਾਂਦੀ ਹੈ, ਕੁਝ ਲੋਕ ਪੈਸੇ ਦੇ ਲਾਲਚ 'ਚ ਆ ਕੇ ਉਹ ਇਹ ਘਿਨੌਣਾ ਖੇਲ ਜਾ ਕਰਦੇ ਨੇ। ਉਹ ਪਾਕਿਸਤਾਨ ਦੀ ਸਰਕਾਰ ਦੁਆਰਾ ਸਥਾਪਿਤ ਆ। ਕਿਸੇ ਮੁਲਕ ਦੇ ਅੰਦਰ ਉਗਰਵਾਦੀਆਂ ਦੇ ਅੱਡੇ ਬਣਨ, ਉਹਨਾਂ ਦੇ ਉੱਥੇ ਸਿਖਲਾਈ ਕੇਂਦਰ ਚੱਲਣ, ਕਮਾਲ, ਉਹ ਸਰਕਾਰ ਸੁੱਤੀ ਦੀ। ਉਹ ਪਾਕਿਸਤਾਨ ਆਪ ਤੇ ਕੰਗਾਲ ਹੋਇਆ ਪਿਆ, ਭੁੱਖਾ ਮਰਨ ਡਿਆ, ਕਰਜ਼ਾ ਕੋਈ ਉਹਨੂੰ ਦੇਣ ਨੂੰ ਤਿਆਰ ਨਹੀਂ, ਹੱਥ 'ਚ ਠੂਠਾ ਫੜ ਕੇ ਤੁਰਿਆ ਫਿਰਦਾ। ਤੇ ਅੱਜ ਇੱਥੇ ਇਹੋ ਜਿਹੀਆਂ ਘਿਨੌਣੀਆਂ ਘਟਨਾਵਾਂ ਕਰਕੇ, ਕਿਉਂਕਿ ਉਹ ਇਹ ਸਾਬਤ ਕਰਨਾ ਚਾਹੁੰਦਾ ਕਿ ਹਿੰਦੁਸਤਾਨ ਦੇ ਅੰਦਰ ਕਿਤੇ ਨਾ ਕਿਤੇ ਵੀ ਉਗਰਵਾਦ ਦੀਆਂ ਘਟਨਾਵਾਂ ਦੇ ਉੱਤੇ ਰੱਖ ਕੇ ਦੇਸ਼ ਨੂੰ ਬਦਨਾਮ ਕੀਤਾ ਜਾਏ, ਦੇਸ਼ ਨੂੰ ਤੋੜਿਆ ਜਾਏ। ਦੇਸ਼ ਟੁੱਟਣ ਵਾਲਾ ਨਹੀਂ, ਦੇਸ਼ ਟੁੱਟੇਗਾ ਨਹੀਂ। ਪਾਕਿਸਤਾਨ ਅਗਰ ਇੰਨਾ ਸੋਚ ਰੱਖਦਾ ਕਿ ਇਹੋ ਜਿਹੇ ਲੋਕਾਂ ਕੋਲੋਂ ਘਿਨੌਣੀ ਹਰਕਤ ਕਰਦਾ, ਤੇ ਬਾਰਡਰ ਤੇ ਆਉਣ, ਬਾਰਡਰ ਤੇ ਆਣ ਕੇ ਸਾਹਮਣੇ ਯੁੱਧ ਦੀ ਗੱਲ ਕਰਨ ਤੇ ਯੁੱਧ ਦੇ ਨਾਲ ਆਪਣੇ ਨਤੀਜੇ ਭੁਗਤ ਲੈਣ। ਇਸ ਕਰਕੇ ਜਿਹੜੀ ਪੰਜਾਬ ਦੀ ਗੱਲ ਕਰਦੇ ਹੋ, ਪੰਜਾਬ 'ਚ ਲਾਅ ਐਂਡ ਆਰਡਰ ਕਿੱਥੇ ਆ? ਮੈਂ ਕਹਾਂ ਕਿ ਬੜੀ ਸ਼ਰਮ ਦੀ ਗੱਲ ਹੈ। ਮੈਂ ਮੰਨਦਾ ਵੀ ਪੁਲਿਸ ਦੇ ਉੱਤੇ ਹਮਲੇ ਬੰਬਾਂ ਦੇ ਹੋਣੇ ਨਿੰਦਣਯੋਗ ਨੇ, ਉਹ ਵੀ ਇਨਸਾਨ ਨੇ, ਉਹ ਵੀ ਕੰਮ ਕਰਦੇ ਨੇ, ਪਰ ਦੀਵਾਰਾਂ ਉੱਚੀਆਂ ਕਰ ਲੈਣੀਆਂ, ਥਾਣਿਆਂ ਦੇ ਗੇਟਾਂ ਦੇ ਅੱਗੇ ਬੈਰੀਅਰ ਲਾ ਦੇਣੇ, ਇਹ ਤਾਂ ਕਾਲੇ ਦੌਰ 'ਚ ਵੀ ਨਹੀਂ ਸੀ ਹੋਇਆ, ਆਤੰਕਵਾਦ 'ਚ ਵੀ ਨਹੀਂ ਸੀ ਹੋਇਆ। ਬਾਰਾਂ ਸਾਲ ਆਈ ਆਤੰਕਵਾਦ ਦੇ ਤਰਾਸਦੀ ਆ ਕਿ ਗੇਟ ਬੰਦ ਕਰ ਦਿਓ, ਰਸਤੇ ਬੰਦ ਕਰ ਦਿਓ, ਥਾਣੇ ਦੇ ਗੇਟ ਬੂਹੇ ਬੰਦ ਕਰ ਦਿਓ। ਇਹ ਪੁਲਿਸ ਨਹੀਂ ਫੇਲੀਅਰ, ਸਰਕਾਰ ਫੇਲੀਅਰ। ਸਰਕਾਰ ਨੇ ਪੁਲਿਸ ਕੋਲੋਂ ਤਾਕਤਾਂ ਨਹੀਂ ਦਿੱਤੀ ਦੀਆਂ। ਉਹ ਪੁਲਿਸ ਕੋਲ ਤਾਕਤਾਂ ਨਾ ਹੋਣ ਦਾ ਇਹ ਨਤੀਜਾ ਹੈ। ਉਹ ਆਤੰਕਵਾਦ ਨੂੰ ਖਤਮ ਕਰਨ ਵਾਲੀ ਪੰਜਾਬ ਦੀ ਪੁਲਿਸ ਸੀ, ਕਿਉਂਕਿ ਇਹ ਭੰਡਾਂ ਦੀ ਸਰਕਾਰ ਆ। ਇਹ ਪਤਾ ਹੀ ਨਹੀਂ ਮੁੱਖ ਮੰਤਰੀ ਕੌਣ ਅਜੇ ਤੱਕ ਲੱਗਣ ਡਿਆ। ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਆਪਣਾ ਕਮੇਡੀਅਨ ਆ ਜੀ, ਉਹ ਚੁਟਕਲੇ ਸੁਣਾਏਗਾ। ਫਿਰ ਕਹਿੰਦੇ ਬੀਬੀ ਆ ਗਈ ਬਦਲਾਓ ਦੇ ਅੰਦਰ, ਉਹ ਰਾਣੀ ਬਣ ਗਈ। ਹੁਣ ਕੇਜਰੀਵਾਲ ਸਾਹਿਬ ਵਿਹਲੇ ਹੋ ਗਏ, ਇੱਧਰ ਆ ਗਏ, ਸਿਸੋਦੀਆ ਸਾਹਿਬ ਇੱਥੇ ਆ ਗਏ। ਮੁੱਖ ਮੰਤਰੀ ਕੌਣ ਹੈ ਅਜੇ ਤੱਕ ਤਾਂ ਪੰਜਾਬ ਦੇ ਲੋਕਾਂ ਨੂੰ ਇਹ ਨਹੀਂ ਪਤਾ। ਮਜੀਠੀਆ ਸਾਹਿਬ, ਵਿਕਰਮਜੀਤ ਸਿੰਘ ਮਜੀਠੀਆ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਸਾਡੇ, ਉਹਨਾਂ ਖੁਲਾਸਾ ਕੀਤਾ ਗੈਂਗਸਟਰਾਂ ਦਾ, ਉਹਨਾਂ ਖੁਲਾਸਾ ਕੀਤਾ ਸਾਂਸਦ ਦਾ ਅੰਮ੍ਰਿਤਪਾਲ ਸਿੰਘ। ਉਹ ਮਾਰਨ ਮਰਾਨ ਦੀਆਂ ਗੱਲਾਂ ਕਰਨ ਡੇ ਨੇ, ਸੋਨਾ ਲੁੱਟਣ ਦੀਆਂ ਗੱਲਾਂ ਕਰਨ ਡੇ ਨੇ। ਸਰਕਾਰ ਕੋਲ ਸਾਰੀਆਂ ਚੀਜ਼ਾਂ ਨੇ, ਸਰਕਾਰ ਕੋਈ ਐਕਸ਼ਨ ਨਹੀਂ ਕਰਦੀ। ਸਰਕਾਰ ਇਹਨਾਂ ਨੂੰ ਕਿਉਂ ਪਾਲਣ ਡਈ ਹੈ? ਕਿਉਂ ਜਾਂ ਆਂਡੀ ਫਿਰੌਤੀਆਂ? ਕੌਣ ਮੰਗਣ ਡਿਆ ਫਿਰੌਤੀਆਂ? ਕਿਆ ਪੰਜਾਬ ਦੇ ਅੰਦਰ ਵਪਾਰੀ ਵਰਗ ਤੋਂ ਲੈ ਕੇ ਮਜ਼ਦੂਰ ਤੱਕ ਤਰਾਈ ਤਰਾਈ ਨਹੀਂ ਮਚੀ? ਵਪਾਰ ਬਾਹਰ ਕਿਉਂ ਸ਼ਿਫਟ ਹੋ ਰਿਹਾ? ਯੂਪੀ ਬਿਹਾਰ ਦੇ ਅੰਦਰ ਲੋਕ ਵਪਾਰ ਕਰਦੇ ਆ, ਜਿੱਥੇ ਕਿਹਾ ਜਾਂਦਾ ਸੀ ਵੀ ਮਾਫੀਆ ਰਾਜ ਚੱਲਦਾ। ਅੱਜ ਪੰਜਾਬ ਦੇ ਅੰਦਰ ਕਿਆ ਮਾਫੀਆ ਰਾਜ ਤੋਂ ਉੱਤੇ ਨਹੀਂ? ਅਪਹਰਨ ਹੋ ਰਹੇ ਨੇ। ਲੋਕਾਂ ਨੂੰ ਇਹ ਨਹੀਂ ਪਤਾ ਮੈਂ ਘਰ ਆਇਆ ਤੇ ਘਰੋਂ ਆਇਆ ਤੇ ਵਾਪਸ ਵੀ ਕੰਮ ਕਰਕੇ ਜਾਣਾ ਕਿ ਨਹੀਂ ਜਾਣਾ। ਸ਼ਰੇਆਮ ਨਸ਼ੇ ਦੇ ਨਾਲ ਪੰਜਾਬ ਡੁੱਬਿਆ ਪਿਆ, ਕਹਿੰਦੇ ਨਸ਼ੇ ਦੇ ਕਾਬੂ ਪਾਇਆ ਜਾ ਰਿਹਾ। ਪਹਿਲਾਂ ਕਹਿੰਦੇ ਨਸ਼ਾ ਹੈ ਹੀ ਨਹੀਂ, ਨੌਜਵਾਨ ਨਸ਼ੇ ਨਾਲ ਮਰਨ ਡੇ ਨੇ, ਔਰ ਇਹ ਕਹਿੰਦੇ ਫਿਰ ਫੜਿਆ ਵੀ ਗਿਆ ਜਾਂਦਾ। ਜੇ ਫੜਿਆ ਜਾਂਦਾ, ਆਂਦਾ ਕਿੱਥੋਂ ਹੈ, ਜਾਂਦਾ ਕਿੱਥੋਂ ਹੈ, ਇਸ ਉੱਤੇ ਸਰਕਾਰ, ਮੈਂ ਅੱਜ ਖੁੱਲ੍ਹ ਕੇ ਕਹਾਂਗਾ, ਸਰਕਾਰ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਪੂਰੀਆਂ ਪਾਵਰਸ ਡੈਲੀਗੇਟ ਕਰਨ ਥੱਲੇ, ਕਿਉਂਕਿ ਜਿਹੜੇ ਲੋਕ ਅੱਜ ਇਹ ਗੱਲਾਂ ਕਰਦੇ ਆ ਸਰਕਾਰ ਦੇ ਸਰਕਾਰ ਦੇ ਤੇ ਨਸ਼ੇ ਤੇ ਕਾਬੂ ਪਾਇਆ ਜਾ ਰਿਹਾ, ਸਰਕਾਰ ਉਹਨਾਂ ਦੀ ਜਾਂਚ ਕਰੇ ਉਹ ਕਿਹੜੇ ਲੋਕ ਨੇ ਜਿਹੜੇ ਨਸ਼ਾ ਵਿਕਵਾ ਰਹੇ ਨੇ, ਤੇ ਸਾਹਮਣੇ ਤੱਤ ਆ ਜਾਣਗੇ ਉਹ ਸਰਕਾਰ 'ਚ ਬੈਠੇ ਲੋਕ। ਇੱਥੇ ਤੇ ਸ਼ਾਮ ਨੂੰ ਕੋਈ ਗੱਲ ਕਰੇ ਤੇ ਉੱਤੇ ਪਰਚਾ ਦੇਣ ਦੀ ਗੱਲ ਕਰਦੀ ਹੈ ਸਰਕਾਰ, ਪ੍ਰੈਸ ਨੂੰ ਆਜ਼ਾਦੀ ਨਹੀਂ। ਇਹ ਤੁਹਾਨੂੰ ਵੀ ਪਤਾ ਤੇ ਸਾਰਿਆਂ ਨੂੰ ਪਤਾ।
ਇਸ ਕਰਕੇ ਪੰਜਾਬ ਦੇ ਅੰਦਰ ਕੋਈ ਸਰਕਾਰ ਨਹੀਂ, ਲਾ ਐਂਡ ਆਰਡਰ ਦੀ ਕੋਈ ਚੀਜ਼ ਨਹੀਂ। ਔਰ ਪੰਜਾਬ ਇੱਕ ਬਦਲਾਅ ਚਾਹੁੰਦਾ ਸੀ, ਉਹਨੇ ਦੇਖ ਲਿਆ, ਉਹਦੇ ਗੰਭੀਰ ਨਤੀਜੇ ਭੁਗਤ ਕੇ ਪੰਜਾਬ ਮੁੜ ਵਾਪਸ ਉਹਨਾਂ ਲੀਹਾਂ ਤੇ ਜਾਣਾ ਚਾਹੁੰਦਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਦਸ ਸਾਲ ਦੇ ਰਾਜ ਇਨਫਰਾਸਟ੍ਰਕਚਰ ਔਰ ਪੰਜਾਬ ਦੇ ਅੰਦਰ ਸਾਰੇ ਵਰਗਾਂ ਦਾ ਮਾਨ ਸਨਮਾਨ ਕੀਤਾ ਸੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ, ਔਰ ਜਿਹੜਾ ਸਕੀਮਾਂ ਜਾਰੀਆਂ ਕੀਤੀਆਂ ਸੀ ਉਹ ਸਕੀਮਾਂ ਵਾਪਸ ਆਉਣੀਆਂ ਲਿਆਉਣੀਆਂ ਚਾਹੁੰਦਾ ਅਕਾਲੀ ਦਲ। ਔਰ ਉਹ ਸੁਪਨੇ ਜਿਹੜੇ ਪੰਜਾਬ ਨੂੰ ਦਿਖਾਏ ਸੀ ਆਪਣਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਉਹ ਪੂਰੇ ਕੀਤੇ ਸੀ। ਉਹ ਇਨਫਰਾਸਟ੍ਰਕਚਰ ਔਰ ਉਹ ਹੀ ਲੋਕਾਂ ਲੋਕ ਜਿਹੜੇ ਅੱਜ ਯਾਦ ਕਰਕੇ ਵਾਪਸ ਆਉਣਗੇ ਔਰ ਆਉਣ ਵਾਲੇ ਸਮੇਂ 'ਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ 'ਚ ਫਿਰ ਬਣਾਏਗੀ ਔਰ ਪੰਜਾਬ ਦੇ ਲੋਕਾਂ ਨੂੰ, ਆਵਾਮ ਨੂੰ ਅਮਨ, ਭਾਈਚਾਰਾ ਤੇ ਸ਼ਾਂਤੀ ਦੇਵੇ।
ਬਿਲਕੁਲ ਮਾਨ ਸਾਹਿਬ, ਇਸ ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾਈਆਂ ਜਾ ਰਹੀਆਂ, ਖਾਸ ਕਰਕੇ ਹਿੰਦੂ ਜਿਹੜੇ ਲੋਕ ਨੇ ਕਮਿਊਨਿਟੀ ਦੇ, ਉਹਨਾਂ ਵੱਲੋਂ ਹੀ ਪਾਈ ਜਾ ਰਿਹਾ ਹੈ ਕਿ ਹੁਣ ਤਾਂ ਜਾਗ ਜਾਓ ਹਿੰਦੂਓ, ਹੁਣ ਤਾਂ ਜਾਗ ਜਾਓ ਹਿੰਦੂਓ।
ਦੇਖੋ, ਇਹ ਦੇਸ਼ ਦੇ ਅੰਦਰ ਲੋਕਤੰਤਰ ਦੇ ਅੰਦਰ ਹਰ ਕਿਸੇ ਨੂੰ ਆਪਣੀ ਆਜ਼ਾਦੀ ਹੈ ਆਪਣੀ ਗੱਲ ਕਹਿਣ ਦੀ। ਮੈਂ ਇਹ ਗੱਲ ਕਹੀ ਹੈ ਕਿ ਹਰ ਧਰਮ 'ਚ ਕੱਟੜਤਾ ਦੇ ਲੋਕ ਕੁਝ ਹੁੰਦੇ ਨੇ।
ਤੁਸੀਂ ਸਮਝ ਮੇਰੀ ਮੇਰੀ ਗੱਲ ਸੁਣ ਲਓ, ਤੁਸੀਂ ਸਮਝਦੇ ਹੋ ਹਿੰਦੂ ਸੁੱਤੇ ਨੇ ਹਜੇ, ਜਿਨ੍ਹਾਂ ਨੂੰ ਜਾਗਣ ਦੀ ਲੋੜ ਆ?
ਉਹੀ ਗੱਲ ਪੂਰੀ ਕਰ ਰਿਹਾ ਸੀ, ਤੁਸੀਂ ਵਿੱਚ ਆਪਣੀ ਗੱਲ ਸ਼ੁਰੂ ਫਿਰ ਉਹ ਕਹੀ। ਹਿੰਦੂ ਜਾਗੇ ਜਾਂ ਸੁੱਤੇ ਦੀ ਗੱਲ ਕਿੱਥੇ ਹੈ? ਹਿੰਦੂ ਸੁੱਤਾ ਕਦੋਂ ਆ? ਹਿੰਦੂ ਸੁੱਤਾ ਨਹੀਂ ਹੈ। ਹਿੰਦੂ ਦੇਸ਼ ਦੇ ਅੰਦਰ ਕੋਈ ਐਸੀ ਗੱਲ ਨਹੀਂ ਹੈ ਵੀ ਹਿੰਦੂ ਜਾਗਣ ਦੀ ਕੋਈ ਵਿਅਕਤੀ ਨਾਲ ਵਿਅਕਤੀ ਦੀ ਲੜਾਈ ਹੋਣ ਡਈ ਹੈ, ਕੋਈ ਆਦਮੀ ਦੀ ਆਦਮੀ ਨਾਲ ਟਕਰਾਓ ਹੋਣ ਡਿਆ, ਨਿਹੱਥੇ ਲੋਕਾਂ ਦੇ ਅੱਤਵਾਦੀ ਗੋਲੀ ਚਲਾਉਣ ਡੇ ਨੇ। ਪੰਜਾਬ ਦੇ ਅੰਦਰ ਬਾਰਾਂ ਸਾਲ ਅਸੀਂ ਇਹ ਦੇਖਿਆ। ਇਹ ਜਾਗਣ ਤੇ ਸੌਣ ਦੀ ਗੱਲ ਤੇ ਕਮੈਂਟਸ ਜਿਹੜੇ ਨੇ ਆਪਣੀ ਆਪਣੀ ਸੋਚ ਦਾ, ਐਸਾ ਕੁਝ ਨਹੀਂ ਹੈ।
ਜੀ, ਧੰਨਵਾਦ ਸਮਾਂ ਦੇਣ ਲਈ। ਜੀ ਬਿਲਕੁਲ, ਜਿਸ ਤਰੀਕੇ ਨਾਲ ਮਾਨ ਸਾਹਿਬ ਨਰੇਸ਼ ਮਾਨ ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਗਿਆ, ਮੰਗ ਕੀਤੀ ਗਈ ਸੈਂਟਰ ਸਰਕਾਰ ਅੱਗੋਂ ਵੱਲੋਂ ਕਿ ਜਿਹੜੇ ਲੋਕਾਂ ਦੇ ਉੱਤੇ ਹਮਲਾ ਹੋਇਆ ਵਾ, ਜਿਹੜੇ ਲੋਕ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਰੁਪਈਆ ਜਿਹੜਾ ਵਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Punjabi Lok Channel, ਗੁਰਦਾਸਪੁਰ, ਬਟਾਲਾ।